ਤਾਂ ਘਰਾਂ ਘਰਾਂ ਵਿੱਚ ਇਸ ਵੇਲੇ ਡਿਪਟੀ ਕਮਿਸ਼ਨਰ ਖੁਦ ਪਹੁੰਚਦੇ ਨਜ਼ਰ ਆ ਰਹੇ ਨੇ। ਮਰੜੀ ਕਲਾਂ ਵਿੱਚ ਮੌਜੂਦ ਹਾਂ, ਤਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਧਿਕਾਰੀ ਇੱਥੇ ਪਹੁੰਚੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਕਾਫਲਾ, ਸਰਕਾਰੀ ਕਾਫਲਾ ਹੁਣ ਐਕਟਿਵ ਹੁੰਦਾ ਨਜ਼ਰ ਆਇਆ ਔਰ ਉਸ ਤੋਂ ਬਾਅਦ ਇੱਥੇ ਡਿਪਟੀ ਕਮਿਸ਼ਨਰ ਅਤੇ ਹੋਰ ਉਹਨਾਂ ਦੀ ਟੀਮ ਜਿਹੜੀ ਇਸ ਵੇਲੇ ਪਹੁੰਚਦੀ ਨਜ਼ਰ ਆ ਰਹੀ ਹੈ। ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਔਰ ਤੁਸੀਂ ਵੇਖੋ ਕਿ ਪੁਲਿਸ ਕਾਫਲੇ ਦੇ ਨਾਲ ਇਸ ਵੇਲੇ ਸਾਰੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ। ਦੂਜੇ ਪਾਸੇ ਜਿਹੜੇ ਪਿੰਡ ਦੇ ਵਿੱਚ ਜਿਹੜਾ ਬਕਾਇਦਾ ਤੌਰ ਦੇ ਉੱਤੇ ਹੁਣ ਅਨਾਉਂਸਮੈਂਟ ਵੀ ਕੀਤੀ ਜਾ ਰਹੀ। ਅਨਾਉਂਸਮੈਂਟ ਦੀ ਤਸਵੀਰਾਂ ਸੁਣੋ ਤੁਸੀਂ।
ਕਿ ਕਿਸੇ ਵੀ ਅਨਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ, ਇਸ ਨਾਲ ਕੋਈ ਜਾਨੀ ਨੁਕਸਾਨ ਹੋ ਸਕਦਾ ਹੈ। ਸੋ ਸਾਰਿਆਂ ਨੂੰ ਬੇਨਤੀ ਹੈ। ਜ਼ਰੂਰੀ ਸੂਚਨਾ।
ਤਾਂ ਤੁਸੀਂ ਵੇਖ ਸਕਦੇ ਹੋ।
ਜ਼ਰੂਰੀ ਸੂਚਨਾ, ਜ਼ਰੂਰੀ ਸੂਚਨਾ। ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਥਰੀਏਵਾਲ ਕੁਝ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਚੁੱਕੀ ਹੈ। ਆਪ ਸਭ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਅਨਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ
ਤਾਂ ਤੁਸੀਂ ਵੇਖ ਸਕਦੇ ਹੋ ਕਿ ਡਿਪਟੀ ਕਮਿਸ਼ਨਰ ਇਸ ਵੇਲੇ ਖੁਦ ਮੌਕੇ ਤੇ ਲੋਕਾਂ ਨਾਲ ਗੱਲਬਾਤ ਕਰ ਰਹੇ ਨੇ ਔਰ ਇਸ ਵੇਲੇ ਹੌਸਲਾ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਤਾਂ ਤੁਸੀਂ ਦੇਖੋ ਕਿ ਡਿਪਟੀ ਕਮਿਸ਼ਨਰ ਖੁਦ ਉਤਰੇ ਨੇ ਔਰ ਪੁਲਿਸ ਦੇ ਅਧਿਕਾਰੀ ਵੀ ਮੌਜੂਦ ਨੇ। ਤਾਂ ਉਹਨਾਂ ਵੱਲੋਂ ਜਿਹੜਾ ਹੈ ਪਰਿਵਾਰ ਨਾਲ ਗੱਲ ਕੀਤੀ ਜਾ ਰਹੀ ਹੈ ਇਸ ਵੇਲੇ। ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਾਤਾਰ ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਕਿ ਪੁਲਿਸ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇੱਥੇ ਕੰਮ ਕੀਤਾ ਜਾ ਰਿਹਾ ਹੈ। SSP ਸਰ ਮੌਜੂਦ ਹੈ। ਸਰ, ਕੀ ਕਾਰਵਾਈ ਸਰ, ਅਪਡੇਟ ਕੀ ਹੋਇਆ ਜੀ? ਅਬ ਕਿੰਨੇ ਲੋਕਾਂ ਦੀ ਡੈਥ ਹੋਈ ਹਾਲੇ ਤੱਕ ਤੇ ਕੀ ਸਾਰੀ ਡਿਟੇਲ ਹੈ ਜੀ?
ਇਹਦੇ 'ਚ ਜੀ 14 ਲੋਕਾਂ ਦੀ ਡੈਥ ਹੈਗੀ ਹੈ, ਹੋਈ ਹੈ। ਇਹ ਸਾਨੂੰ ਬੜੀ ਮੰਦਭਾਗੀ ਖਬਰ ਮਿਲੀ ਸੀਗੀ। ਸਾਨੂੰ ਰਾਤ ਨੂੰ ਇਤਲਾਹ ਮਿਲੀ, ਰਾਤ ਦੇ 10 ਵਜੇ ਸਾਨੂੰ ਇਤਲਾਹ ਮਿਲੀ ਹੈ ਕਿ ਇੱਥੇ ਇੱਦਾਂ ਡੈਥਸ ਹੋ ਰਹੀਆਂ ਨੇ। ਤੇ ਅਸੀਂ ਇੱਕਦਮ ਤੁਰੰਤ ਕਾਰਵਾਈ ਕਰਦੇ ਹੋਏ ਸਿਵਲ ਪ੍ਰਸ਼ਾਸਨ ਤੇ ਪੁਲਿਸ ਮਹਿਕਮਾ, ਅਸੀਂ ਸਭ ਤੋਂ ਪਹਿਲਾਂ ਤਾਂ ਜਿਹੜੇ ਲੋਕਾਂ ਨੂੰ ਜਿਹੜੇ ਸੀਗੇ ਪੀੜਤ ਸੀਗੇ, ਉਹਨਾਂ ਨੂੰ ਅਸੀਂ ਇਮੀਡੀਏਟਲੀ ਹਸਪੀਟਲਾਈਜ਼ ਕੀਤਾ ਤੇ ਪਿੰਡਾਂ 'ਚ ਜਾ ਜਾ ਕੇ ਡੋਰ ਟੂ ਡੋਰ ਅਸੀਂ ਇਹ ਕਰਾਇਆ ਕਿ ਇਹਨਾਂ ਨੂੰ ਹਸਪੀਟਲਾਈਜ਼ ਕਰਾਇਆ ਜਾਵੇ। ਉਸ ਤੋਂ ਬਾਅਦ ਪੁਲਿਸ ਨੇ ਤੁਰੰਤ ਐਕਸ਼ਨ ਕਰਦੇ ਹੋਏ ਜਿਹੜੇ ਚਾਰ ਅਕਿਊਜ਼ਡ ਰਾਉਂਡ ਅਪ ਕੀਤੇ ਸੀਗੇ ਇਨੀਸ਼ੀਅਲ ਸਟੇਜ 'ਚ, ਉਹਨਾਂ ਤੋਂ ਜਦੋਂ ਪੁੱਛਗਿੱਛ ਕੀਤੀ, ਪਤਾ ਚੱਲੇ ਕਿ ਪ੍ਰਭਜੀਤ ਨਾਂ ਦਾ ਬੰਦਾ ਹੈਗਾ, ਇਹ ਭੰਗਵਾ ਪਿੰਡ ਦਾ ਹੈਗਾ ਤੇ ਇਹਨੇ ਇਹਨਾਂ ਨੂੰ ਸਪਲਾਈ ਕੀਤੀ ਸੀਗੀ। ਤਾਂ ਫਿਰ ਉਸ ਤੋਂ ਬਾਅਦ ਫਿਰ ਪੁੱਛਗਿੱਛ ਕੀਤੀ। ਸਵੇਰੇ ਅਸੀਂ ਜਿਹੜਾ ਇਹਨਾਂ ਦਾ ਕਿੰਗਪਿਨ ਹੈਗਾ, ਜਿਹੜਾ ਮਾਸਟਰਮਾਈਂਡ ਸੀਗਾ, ਜਿਹੜਾ ਇਥੇਨੋਲ ਮੰਗਾਉਂਦਾ ਸੀਗਾ, ਮੈਥਨੋਲ ਮੰਗਾਉਂਦਾ ਸੀਗਾ, ਆਨਲਾਈਨ ਮੰਗਾਉਂਦਾ ਸੀਗਾ। ਉਹਨੇ 50 ਲੀਟਰ ਮੰਗਾਈ ਤੇ ਇਹਨੇ ਪ੍ਰਭਜੀਤ ਨੂੰ ਸਪਲਾਈ ਕੀਤੀ। ਪ੍ਰਭਜੀਤ ਨੇ ਡਾਇਲਿਊਟ ਕਰਕੇ 120 ਲੀਟਰ ਜਦੋਂ ਇਹਨੇ ਕੀਤੀ ਡਾਇਲਿਊਟ ਤੇ ਅੱਗੇ ਫਾਰਵਰਡ ਇਹ ਡਿਸਟ੍ਰੀਬਿਊਟ ਕੀਤਾ। ਤੇ ਇਹ ਪਹਿਲਾਂ ਵੀ ਜਿਹੜਾ ਹੈਗਾ ਇਹ ਦੋਵੇਂ ਪ੍ਰਭਜੀਤ ਤੇ ਜਿਹੜਾ ਸਾਹਿਬ ਸਿੰਘ ਹੈ, ਜਿਹੜਾ ਕਿੰਗਪਿਨ ਹੈਗਾ, ਇਹ ਇਹਨਾਂ ਦੇ ਪਹਿਲਾਂ ਵੀ ਇਦਾਂ ਦੇ ਮਾਮਲੇ ਦਰਜ ਨੇ। ਪੁਲਿਸ ਨੇ ਦੋ ਅਲੱਗ-ਅਲੱਗ ਥਾਣਿਆਂ 'ਚ ਕੱਥੂ ਨੰਗਲ ਤੇ ਮਜੀਠੇ FIR ਦਰਜ ਕਰਕੇ 105 BNS ਤੇ 61 ਏ ਐਕਸਾਈਜ਼ ਐਕਟ ਸਖਤ ਕਾਰਵਾਈ ਕਰ ਰਹੇ ਹਾਂ।
ਸਰ, ਪਹਿਲਾਂ ਨਹੀਂ ਸੀ ਪਤਾ ਕਿ ਇਹ ਬੰਦੇ ਕੰਮ ਕਰ ਰਹੇ ਨੇ ਇਦਾਂ ਦੇ? ਕੋਈ ਡਿਟੇਲ ਸੀ ਜਾਂ ਪਹਿਲੇ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਇਹਨਾਂ ਤੇ ਵੀ ਕਾਰਵਾਈ ਸ਼ੁਰੂ ਤੋਂ ਹੀ ਚੱਲ ਰਹੀ ਸੀਗੀ। ਇਹਨਾਂ ਦੇ ਖਿਲਾਫ ਦੋ ਪਰਚੇ ਪਹਿਲਾਂ ਵੀ ਦਰਜ ਸੀਗੇ। ਜਿਹੜਾ ਸਾਹਿਬ ਸਿੰਘ ਆ, ਉਹਦੇ ਖਿਲਾਫ ਪੰਜ ਪਰਚੇ ਪਹਿਲਾਂ ਦੇ ਦਰਜ ਸੀਗੇ ਤੇ ਪੁਲਿਸ ਨੂੰ ਜਦੋਂ ਜਦੋਂ ਇੰਟੀਮੇਸ਼ਨ ਮਿਲਦੀ ਹੈ, ਅਸੀਂ ਉਸੇ ਟਾਈਮ ਕਾਰਵਾਈ ਕਰਦੇ ਰਹਿੰਦੇ ਹਾਂ।
ਸਰ, ਲੱਗਦਾ ਕਿ ਜੇਲ੍ਹ ਤੋਂ ਬਾਹਰ ਆ ਕੇ ਫਿਰ ਇਸ ਤਰ੍ਹਾਂ ਕਿਹਦੇ ਨਾਲ ਕੰਮ ਕੀਤਾ ਜਾ ਰਿਹਾ ਜੀ ਇਹਨਾਂ ਦੇ ਵੱਲੋਂ?
ਜੀ, ਤਾਂ ਹੀ ਜਦੋਂ ਵੀ ਸਾਨੂੰ ਇਤਲਾਹ ਮਿਲਦੀ ਹੈ, ਜਦੋਂ ਸਾਨੂੰ ਇਦਾਂ ਦੀ ਕੋਈ ਮਾੜੇ ਮਾੜੇ ਅਨਸਰ ਦੇ ਬਾਰੇ ਪਤਾ ਲੱਗਦਾ, ਅਸੀਂ ਉੱਤੇ ਖਿਲਾਫ ਸਖਤ ਤੇ ਸਖਤ ਕਾਰਵਾਈ ਕਰਦੇ ਹਾਂ।
ਤੇ ਸਰ, ਡੈਥ ਟੋਲ ਪਰ ਕੁਝ ਲੋਕ ਜ਼ਿਆਦਾ ਕਹਿ ਰਹੇ ਨੇ ਕਿ ਜ਼ਿਆਦਾ ਲੋਕਾਂ ਦੀ ਮੌਤ ਹੋਈ ਹੈ, ਇਹਦੇ ਬਾਰੇ ਕੀ?
ਨਹੀਂ, ਜਿਹੜੀ ਅਫੀਸ਼ੀਅਲ ਫਿਗਰਸ ਨੇ, 14 ਲੋਕਾਂ ਦੀ ਡੈਥ ਹੋਈ।
ਤੇ ਸਰ, ਕੁਝ ਇੰਜਰਡ ਕਿੰਨੇ ਨੇ ਜਿਹੜੇ ਕਿ ਹਸਪਤਾਲ?
ਜੀ, ਹਸਪੀਟਲਾਈਜ਼ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ, 6 ਲੋਕ ਹਸਪੀਟਲਾਈਜ਼ ਨੇ ਉੱਥੇ।
ਤੇ ਸਰ, ਜਿਹੜੀ ਅਨਾਉਂਸਮੈਂਟਸ ਕਰਾਈਆਂ ਜਾ ਰਹੀਆਂ, ਉਹ ਕੀ ਨੇ ਜੀ?
ਇਹ ਅਨਾਉਂਸਮੈਂਟਸ ਅਸੀਂ ਤਾਂ ਕਰ ਰਹੇ ਹਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਰਾਤ ਤੋਂ ਹੀ ਚੱਲ ਰਿਹਾ ਹੈ ਕਿ ਅਸੀਂ ਗੁਰਦੁਆਰਾ ਸਾਹਿਬ ਤੋਂ ਵੀ ਅਨਾਉਂਸਮੈਂਟ ਕਰ ਰਹੇ ਹਾਂ ਕਿ ਜਿਹੜੇ ਜਿਹੜੇ ਜਿਹੜਿਆਂ ਨੇ ਵੀ ਇਦਾਂ ਦੀ ਸ਼ਰਾਬ ਪੀਤੀ ਹੈਗੀ ਹੈ, ਉਹ ਤੁਰੰਤ ਜਾ ਕੇ ਆਪਣਾ ਇਲਾਜ ਕਰਾਉਣ ਸਰਕਾਰੀ ਹਸਪਤਾਲ ਤੋਂ ਤੇ ਅਸੀਂ ਤਾਂ ਕਿ ਉਹਨਾਂ ਨੂੰ ਕੋਈ ਇਦਾਂ ਦੀ ਕੋਈ ਜਿਹੜੀ ਘਟਨਾ ਉਹ ਨਾ ਹੋ ਸਕੇ।
ਤੇ ਸਰਕਾਰ ਵੱਲੋਂ ਕਾਫੀ ਸਟ੍ਰਿਕਟ ਐਕਸ਼ਨ ਲਿੱਤਾ ਗਿਆ ਜੀ ਇਹਦੇ?
ਜੀ ਬਿਲਕੁਲ ਜੀ, ਮੈਂ ਤੁਹਾਨੂੰ ਦੱਸਿਆ ਕਿ ਸਾਨੂੰ ਜਿਹੜਾ ਕਿੰਗਪਿਨ ਆ ਉਹ ਵੀ ਲੱਭ ਗਿਆ। ਅਸੀਂ ਹੁਣ ਜਿਹੜੀ ਫੈਕਟਰੀ ਆ ਉਹਦੇ ਮਗਰ ਲੱਗ ਰਹੇ ਹਾਂ ਕਿ ਜਿੱਥੋਂ ਇਹਨੇ ਮੰਗਾਈ ਸੀਗੀ।
ਕਿੱਥੋਂ ਦੀ ਫੈਕਟਰੀ ਹੈ ਜੀ ਉਹ ਫੈਕਟਰੀ?
ਉਹ ਸਾਨੂੰ ਹੈਗੀਆਂ ਆਊਟਸਾਈਡ ਡਿਸਟ੍ਰਿਕਟ ਦੀਆਂ ਹੈਗੀਆਂ। ਅਸੀਂ ਉਹਨਾਂ ਤੇ ਕਾਰਵਾਈ ਕਰਕੇ ਅਸੀਂ ਫਿਰ ਤੁਹਾਨੂੰ ਅਪਡੇਟ ਦੇਵਾਂਗੇ।
ਜੀ ਬਿਲਕੁਲ, ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਨੇ ਕਿਹਾ ਕਿ ਜ਼ਹਿਰੀਲੀ ਸ਼ਰਾਬ ਸੀ ਔਰ ਫਿਲਹਾਲ ਉਸ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਪੁਲਿਸ ਦੇ ਅਧਿਕਾਰੀ ਮੌਕੇ ਤੇ ਮੌਜੂਦ ਨੇ, ਪਿੰਡ ਦੇ ਲੋਕਾਂ ਨੇ ਦੱਸਿਆ, ਜਿਹੜੀਆਂ ਡਿਪਾਰਟਮੈਂਟ ਦੀਆਂ ਟੀਮਾਂ ਨੇ ਉਹਨਾਂ ਨੇ ਦੱਸਿਆ ਤੇ ਔਰ ਅਪ ਟੂ ਡੇਟ ਜਿਹੜਾ ਹੈ ਫਿਲਹਾਲ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ 14 ਲੋਕਾਂ ਦੀ ਮੌਤ ਹੋਈ ਹੈ। ਡੈਥ ਟੋਲ ਵਧਣ ਦੀ ਵੀ ਗੱਲ ਕੀਤੀ ਜਾ ਰਹੀ ਹੈ, ਪਰ ਸਵਾਲ ਹੈ ਕਿ ਆਖਿਰਕਾਰ ਇਸ ਨੇ ਵੱਡੇ ਪੱਧਰ ਦੇ ਉੱਤੇ ਅਗਰ ਕਾਰੋਬਾਰ ਚੱਲ ਰਿਹਾ ਸੀ, ਤਿੰਨ ਤੋਂ ਚਾਰ ਪਿੰਡ ਅਫੈਕਟਡ ਹੁੰਦੇ ਨੇ, ਤਾਂ ਉਸ ਵੇਲੇ ਪੁਲਿਸ ਪ੍ਰਸ਼ਾਸਨ ਕਿੱਥੇ ਸੀ, ਜਿਸ ਵੇਲੇ ਕਿ ਧੜੱਲੇ ਨਾਲ ਸ਼ਰਾਬ ਵਿਕ ਰਹੀ ਸੀ, ਬਣ ਰਹੀ ਸੀ, ਬਾਹਰੋਂ ਆ ਰਹੀ ਸੀ? ਪਰ ਉਸ ਵੇਲੇ ਸਰਕਾਰ ਔਰ ਪ੍ਰਸ਼ਾਸਨ ਜਿਹੜਾ ਚੁੱਪ ਰਹਿੰਦੀ ਹੈ, ਪੁਲਿਸ ਨੂੰ ਉਸ ਵੇਲੇ ਪਤਾ ਨਹੀਂ ਲੱਗਦਾ, ਪਰ ਜਿਸ ਵੇਲੇ ਇਸ ਤਰ੍ਹਾਂ ਦਾ ਵੱਡਾ ਹਾਦਸਾ ਵਾਪਰ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੇ ਜਿਹੜੇ ਸਟ੍ਰਿਕਟ ਐਕਸ਼ਨ ਕਰਨ ਦੀ ਗੱਲ ਸਰਕਾਰ ਕਰ ਰਹੀ ਹੈ। ਡੀਸੀ ਖੁਦ ਸੜਕਾਂ ਤੇ ਨੇ, ਪਰ ਹੁਣ ਦੇਖਣਾ ਹੋਏਗਾ ਕਿ ਇਸ ਮਾਮਲੇ 'ਚ ਕੀ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.